ਕੀ ਸਾਡੀ ਪੁਲਿਸ ਦੀ ਟੀਮ ਪਾਰਟੀ ਨਾਲ ਕੋਮਿਊਨਿਕੇਟ ਹੋਈ ਹੈ ਹੁਣ ਅਸੀਂ ਇੱਥੇ ਆ ਕੇ ਪਤਾ ਲੱਗਿਆ ਹੈਗਾ ਕਿ ਇਹ ਦੋ ਬੰਦੇ ਹੈਗੇ ਜਿੰਨਾ ਦਾ ਇੱਕ ਦਾ ਨਾਮ ਜਗਦੀਪ ਸਿੰਘ ਹੈਗਾ ਤੇ ਇੱਕ ਦੂਜੇ ਦਾ ਸਾਹਿਲ ਉਰਫ ਸ਼ੈਲੀ ਇਹ ਬੰਦੇ ਹੈਗੇ ਤੇ ਪਿੱਛੇ ਸੀ ਯਹਾਂ ਆਮੂਮਨ ਹੀ ਤੁਸੀਂ ਜਾਣਦੇ ਹੋ ਜਿੱਦਾਂ ਬੰਦ ਦਾ ਏਰੀਆ ਇੱਥੇ ਸਨੇਚਰਸ ਤੇ ਕੋਈ ਡਰੱਗ ਸਮਗਲਰਸ ਵੀ ਘੁੰਮਦੇ ਰਹਿੰਦੇ ਪਿੱਛੇ ਸੀ ਵੀ ਕੁਝ ਦਿਨ ਪਹਿਲਾਂ ਹੀ ਇੱਕ ਹੋਰ ਸਨੇਚਿੰਗ ਹੋਈ ਸੀ ਜਿੱਦੇ ਵਿੱਚ ਇੱਕ ਲੇਡੀ ਤੋਂ ਬਾਲੀਆਂ ਖੋਲੀ ਸੀਗੀ ਸਵੇਰੇ ਜਾਂਦੇ ਹੋਏ ਤੋਂ ਤੇ ਐਦਾਂ ਦੀ ਚੀਜ਼ਾਂ ਨੂੰ ਅਸੀਂ ਕਾਫੀ ਸੀਰੀਅਸ ਲੈਣੇ ਆ ਜੋ ਸ਼ਾਮ ਨੂੰ ਇੱਥੇ ਇੱਕ ਮੋਟਰਸਾਈਕਲ ਜਿਹੜਾ ਕਿ ਤੁਹਾਡੇ ਸਾਹਮਣੇ ਹੈਗਾ ਪਲਸਰ ਇਹਦੇ ਤੇ ਦੋ ਮੁੰਡੇ ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸੀਗੇ ਤੇ ਉਹਨਾਂ ਨੇ ਸਪੀਡ ਦੇ ਵਿੱਚ ਮੋਟਰਸਾਈਕਲ ਨੰਬਰ ਪਲੇਟ ਵੀ ਨਹੀਂ ਸੀਗੀ ਇਹਨਾਂ ਨੇ ਰੋਕਣ ਦਾ ਇਸ਼ਾਰਾ ਕੀਤਾ ਉਹਨਾਂ ਨੇ ਇਹ ਬੰਦ ਤੇ ਪਾ ਲਈ ਮੋਟਰਸਾਈਕਲ ਤੇ ਇੱਥੇ ਕਾਫੀ ਧੂਲ ਉਣਾਦੇ ਹੋਏ ਕਾਫੀ ਸਪੀਡ ਦੇ ਵਿੱਚ ਜਾ ਰਹੇ ਸੀਗੇ ਸਮ ਫਾਲਟ ਹੈਪਨਡ ਇਨ देयर ਮੋਟਰਸਾਈਕਲ ਤੇ ਮੋਟਰਸਾਈਕਲ ਬੰਦ ਹੋ ਗਿਆ ਤੇ ਗਿਰ ਗਿਆ ਉਹ ਸਪੀਡ ਜ਼ਿਆਦਾ ਸੀਗੇ ਤੇ ਜਦੋਂ ਸਾਡੀ ਪਾਰਟੀ ਪਿੱਛੇ ਹੀ ਸੀ ਕਿ ਉਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਉਹਨਾਂ ਨੇ ਸਾਡੀ ਪਾਰਟੀ ਤੇ ਫਾਇਰ ਕਰਤਾ ਇਨ ਰਿਟੈਲੀਏਸ਼ਨ ਸਾਡੀ ਪਾਰਟੀ ਵੱਲੋਂ ਵੀ ਫਾਇਰ ਹੋਇਆ ਤੇ ਇੱਕ ਬੰਦਾ ਜਿਹੜਾ ਸ਼ੈਲੀ ਸ਼ੈਲੀ ਕਰਕੇ ਹੈਗਾ ਉਹਦੇ ਪਾਉਂ ਦੇ ਵਿੱਚ ਗੋਲੀ ਵੱਜੀ ਹੈਗੀ ਐਂਡ ਹੀ ਹੈਜ਼ ਬੀਨ ਟੇਕਨ ਟੂ ਸਿਵਲ ਹਸਪੀਟਲ ਦਸੂਰ ਫਾਰ ਮੈਡੀਕਲ ਏਡ ਤੇ ਜੋ ਇਹਨਾਂ ਤੋਂ ਬਰਾਮਦਗੀ ਦੂਜਾ ਮੁੰਡਾ ਵੀ ਸੀਗਾ ਇਹ ਨਾਲ ਹੀ ਸੀਗਾ ਇਹਨਾਂ ਤੋਂ 270 ਗ੍ਰਾਮ ਹਿਰੋਇਨ ਤੇ 15600 ਡਰਗ ਮਨੀ ਤੇ ਇੱਕ ਜਿਹੜਾ ਵੈਪਨ ਹੈਗਾ ਇਹ ਕੰਟਰੀ ਮੇਡ ਵੈਪਨ ਇੱਥੇ ਤੇ ਨਾਲ ਹੀ ਇਹ ਮੋਟਰਸਾਈਕਲ ਇਹਦੀ ਰਿਕਵਰੀ ਹੋਈ ਹੈ ਹੁਣ ਅਸੀਂ ਹੋਰ ਅੱਗੇ ਇੰਟਰੋਗੇਸ਼ਨ ਤੇ ਇਨਵੈਸਟੀਗੇਸ਼ਨ ਕਰਾਂਗੇ ਸਾਨੂੰ ਉਮੀਦ ਹੈ ਕਿ ਇਹ ਜਿਹੜਾ ਹੁਣ ਹਾਲ ਕੀ ਖੜੀ ਅਸੀਂ ਪਤਾ ਕੀਤਾ ਹੈਗਾ ਇਹ ਦੋਨਾਂ ਦੇ ਪਹਿਲਾਂ ਪਰਚੇ ਦਰਜ ਹੈ ਇੱਕ ਤੇ ਪੰਜ ਪਰਚੇ ਦਰਜ ਹੈ ਜੋ ਸ਼ੈਲੀ ਕਰਕੇ ਹੈਗਾ ਇੱਕ ਜਿਹੜਾ ਗੁਰਨਾਮ ਜਗਦੀਪ ਹੈ ਉਹਦੇ ਤੇ ਵੀ ਪਰਚਾ ਦਰਜ ਹੈ ਲੁੱਟ ਖੋਹ ਦੇ ਪਰਚੇ ਪਹਿਲਾਂ ਇਹਨਾਂ ਤੇ ਦਰਜ ਹੈ ਜਿਲ੍ਹੇ ਦੇ ਨਸਕੁੰਦਰ ਪੈ ਗਈ ਨਹੀਂ ਇਹ ਜੀ ਅੰਮ੍ਰਿਤਸਰ ਸਾਈਡ ਤੇ ਸੁਲਤਾਨਵਿੰਡ ਡੇਰੀਆ ਤੇ ਹੈਗੇ ਅੰਮ੍ਰਿਤਸਰ ਤੋਂ ਕਿੰਨੇ ਫਾਇਰਿੰਗ ਕੀਤੇ ਗਏ ਜੇ ਉਹਨਾਂ ਵੱਲੋਂ ਸ਼ਾਇਦ 3 ਤੋਂ 4 ਫਾਇਰ ਹੋਏ ਸ਼ਾਇਦ ਤੇ ਸਾਡੀ ਪਾਰਟੀ ਵੱਲੋਂ ਵੀ ਫਾਇਰ ਹੋਇਆ ਕੋਈ ਹੋਰ ਇੰਜਰ ਤਾਂ ਨਹੀਂ ਨਹੀਂ ਬਚਾਅ ਹੋ ਗਿਆ ਜੀ ਸਾਡੀ ਪਾਰਟੀ ਦਾ ਬਚਾਅ ਹੋ ਗਿਆ ਉਹਨਾਂ ਕੋਲ ਬੁਲੇਟ ਵੈਸਟਸ ਵੀ ਸੀਗੀ ਤੇ ਬਿਕੋਜ਼ ਟ੍ਰੇਨਡ ਹੈਗੇ ਤੋਂ ਦੇ ਵਰ fortunate enough to see them